ਕਰਤੋਚਲ ਸਿੰਘ ਜਦੋਂ ਆਪਣੇ ਖੇਤ ਤੋਂ ਆਪਣੇ ਘਰ ਤੋਂ ਵਾਪਸ ਜਾ ਰਹੇ ਸੀ ਪਿੰਡ ਇਕਲਾਹਾ ਵਿੱਚ ਤੇ ਉੱਥੇ ਰਸਤੇ ਦੇ ਵਿੱਚ ਉਹਨਾਂ 'ਤੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਇਹ ਇਨਫੋਰਮੇਸ਼ਨ ਪਤਾ ਲੱਗਦੇ ਹੀ ਜ਼ਿਲ੍ਹਾ ਪੁਲਿਸ ਦੀ ਟੀਮ ਤੇ ਐਸਐਸਪੀ ਸਾਹਿਬ ਨੇ ਆਪ ਵੀ ਉੱਥੇ ਮੌਕੇ ਤੇ ਦੇਖਿਆ ਤੇ ਇਸ ਦੇ ਵਿੱਚ ਉਹਨਾਂ ਦੇ بیٹے ਦੇ ਬਿਆਨ ਤੇ ਸਾਡੇ ਵੱਲੋਂ 579 ਨੰਬਰ ਐਫਆਈਆਰ ਸਦਰ ਰਜਿਸਟ੍ਰੇਸ਼ਨ ਖੰਨਾ ਦੇ ਵਿੱਚ ਰਜਿਸਟਰ ਕੀਤੀ ਗਈ। ਮੌਕਾ ਦੇਖਣ ਤੋਂ ਬਾਅਦ ਉੱਥੇ ਫੋਰੈਂਸਿਕ ਅਫਸਰ ਨੂੰ ਵੀ ਬੁਲਾਇਆ ਗਿਆ ਤਾਂ ਜੋ ਮੌਕੇ ਦੇ ਜੋ ਵੀ ਸਬੂਤ ਹਨ ਉਨ੍ਹਾਂ ਨੂੰ ਕਬਜ਼ੇਸ਼ ਲੈ ਕੇ ਅੱਗੇ ਤਫ਼ਤੀਸ਼ ਸ਼ੁਰੂ ਕੀਤੀ ਜਾ ਸਕੀ। ਇਹਦੇ ਵਿੱਚ ਅੱਗੇ ਕੰਮ ਕਰਦੇ ਹੋਏ ਇਹਨਾਂ ਨੇ ਮੁਕਦਮੇ ਦੇ ਵਿੱਚ ਜੋ ਮੇਨ ਦੋਸ਼ੀ ਹੈ ਜਿਨ੍ਹਾਂ ਨੇ ਮੌਕੇ ਤੇ ਗੁਲੀਆਂ ਚਲਾਈਆਂ ਤੇ ਤਰਲੋਚਨ ਸਿੰਘ ਦੀ ਹਤਿਆ ਹੋਈ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਸਾਡੀ ਇਸ ਦੇ ਵਿੱਚ ਅੱਗੇ ਹੋਰ ਤਫ਼ਤੀਸ਼ ਜਾਰੀ। ਦੇਖੋ ਹੁਣ ਤੱਕ ਦੀ ਪੁੱਛਗਿੱਛ ਵਿੱਚ ਜੋ ਗੱਲ ਸਾਹਮਣੇ ਆਈ ਹੈ ਉਸ ਦੇ ਵਿੱਚ ਹੈ ਕਿ ਇਹਨਾਂ ਦੀ ਆਪਸੀ ਕੋਈ ਪੁਰਾਣੀ ਰੰਜਿਸ਼ਬਾਦੀ ਚੱਲਦੀ ਹੈ। ਲੇਟੈਸਟ ਨਹੀਂ ਰੀਸੈਂਟ ਹਿਸਟਰੀ ਦੀ ਨਹੀਂ ਕੋਈ ਪੁਰਾਣੀ ਨਾ ਦੀ ਆਪਸੀ ਪਿੰਡ ਦੇ ਵਿੱਚ ਕੋਈ ਨਾ ਦੀ ਰੰਜਿਸ਼बाजी ਚੱਲਦੀ ਹੈ ਜੋ ਉਹਨਾਂ ਨੇ ਆਪਣੇ ਮਨਚ ਰੱਖੀ ਸੀ ਤੇ ਜਿਸਤੇ ਕੀ ਉਹਨਾਂ ਨੂੰ ਜਦ ਕੱਲ ਨੂੰ ਮੌਕਾ ਮਿਲਿਆ ਕਿ ਉਹ ਕੱਲਾ ਆਪਣੇ ਖੇਤਾਂ ਤੋਂ ਵਾਪਸ ਆਪਣੇ ਘਰ ਕੋਲ ਜਾ ਰਹੇ ਸੀ ਤਾਂ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਉਹਨਾਂ ਦੇ ਮਨਚ ਕਈ ਦਿਨਾਂ ਤੋਂ ਸੀਗਾ ਸੋ ਉਹਨਾਂ ਨੂੰ ਉਹਨਾਂ ਨੇ ਉਸ ਚੀਜ਼ ਦਾ ਰੱਖਦੇ ਹੋਏ ਤੇ ਆਪਣੀ ਜੋ ਉਹਨਾਂ ਦੀ ਮਨਛਾ ਸੀਗੀ ਆਪਣੀ ਦੁਸ਼ਮਣੀ ਨੂੰ ਪੂਰਾ ਕਰਨ ਦੀ ਤੇ ਉਹਨਾਂ ਨੂੰ ਕੱਲ ਜਿਵੇਂ ਹੀ ਮੌਕਾ ਮਿਲਿਆ ਤੇ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਰਾਤ ਪਰਚਾ ਦਰਜ ਕਰਨ ਤੋਂ ਬਾਅਦ ਪੁਲਿਸ ਨੇ ਆਪਣੀਆਂ ਟੀਮਾਂ ਵੱਖ-ਵੱਖਰੀ ਥਾਵਾਂ ਤੇ ਭੇਜੀਆਂ ਤੇ ਉਸ ਤੋਂ ਬਾਅਦ ਹੀ ਜੋ ਮੇਨ ਦੋਸ਼ੀ ਹੈ ਜੋ ਕਿ ਮੌਕੇ ਤੇ ਸਿਗੇ ਤੇ ਜਿਨ੍ਹਾਂ ਨੇ ਉਹਨਾਂ ਤੇ ਗੋਲੀਆਂ ਚਲਾਈਆਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਅਜੇ ਤੱਕ ਸਾਡੀ ਤਫਤੀਸ਼ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆਈ ਸੋ ਅਜੇ ਇਸ ਚ ਹੋਰ ਤਫਤੀਸ਼ ਜਾਰੀ ਹੈ ਤੇ ਜਿਵੇਂ ਵੀ ਕੋਈ ਨਵੀਂ ਚੀਜ਼ ਆਏਗੀ ਉਹ ਸੇ ਤੁਹਾਡੇ ਨਾਲ ਸੇ ਜੋ ਮੁੱਦਾਈ ਮੁਕਦਮਾ ਨੇ ਬਰਤਕ ਦੇ بیٹے ਵੱਲੋਂ ਜੋ ਐਫਆਈਆਰ ਦਰਜ ਹੋਈ ਹੈ ਉਹਨਾਂ ਨੇ ਇਸ ਦੇ ਵਿੱਚ ਤਿੰਨ ਦੋਸ਼ੀਆਂ ਤੇ ਐਫਆਈਆਰ ਰਜਿਸਟਰ ਕਰਾ ਤੋ ਆਪਾਂ ਜਿਹੜੇ ਮੇਨ ਦੋਸ਼ੀ ਹੈ ਜ਼ਿਲ੍ਹਾ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਬਾਕੀਆਂ ਦਾ ਵੀ ਅਸੀਂ ਰੋਲ ਐਗਜ਼ਾਮਨ ਕਰ ਰਹੇ ਹਾਂ ਜਿਵੇਂ ਸਾਡੇ ਕੋਲ ਐਵੀਡੈਂਸ ਵਿੱਚ ਕੁਝ ਆਏਗਾ ਤੇ ਆਪਾਂ ਉਸ ਦੇ ਵਿੱਚ ਅੱਗੇ ਕਦਮ ਲਵਾਂਗੇ ਉਹਨਾਂ ਨੇ ਆਪਣੀ ਕੰਪਲੇਂਟ ਵਿੱਚ ਹੀ ਲਿਖਾਇਆ ਹੈ ਕਿ ਮੈਨੂੰ ਉਹਨਾਂ ਨੂੰ ਲੱਗਦਾ ਹੈ ਕਿ ਉਹ ਵੀ ਇਸ ਦੇ ਵਿੱਚ ਨਾਲ ਇਨਵੋਲਡ ਲਗੇ ਇਸ ਮਰਦਕ ਦੇ ਵਿਸ਼ੇ ਅਪਾ ਤਫਤੀਸ਼ ਕਰ ਰਹੇ ਹਾਂ ਤੇ ਆਪਾਂ ਜਿਵੇਂ ਵੀ ਸਾਹਮਣੇ ਆਏਗਾ ਉਹ ਸਾਰੀ ਚੀਜ਼ ਤੁਹਾਨੂੰ ਸ਼ੇਅਰ ਕਰਾਂ। ਉਹ ਆਪਣੀ ਤਫਤੀਸ਼ ਦੇ ਵਿੱਚ ਹੈਗਾ ਜਿਵੇਂ ਸਾਡੇ ਸਾਹਮਣੇ ਕੋਈ ਨਵੀਂ ਚੀਜ਼ ਆਏਗੀ ਆਪਾਂ ਤੁਹਾਨੂੰ ਦੱਸਦੇ ਹਾਂ। ਤੁਹਾਨੂੰ ਵੀ ਪਤਾ ਹੀ ਹੈ ਕਿ ਸ਼ਾਮ ਨੂੰ 7 ਵਜੇ ਦੀ ਇਹ ਵਾਰਦਾਤ ਹੈ ਕਿ ਉਸ ਤੋਂ ਬਾਅਦ ਦੇ ਵਿੱਚ ਪੁਲਿਸ ਨੇ ਅੱਗੇ ਕੰਮ ਕਰਦੇ ਹੋਏ ਪਰਚਾ ਦਰਜ ਕਰਕੇ ਅਜੇ ਅਕਿਊਸਟ ਅਰੈਸਟ ਕੀਤਾ ਹੈ। ਜਿਵੇਂ ਵੀ ਜੋ ਸਾਨੂੰ ਹੋਰ ਨਵੀਆਂ ਚੀਜ਼ਾਂ ਸਾਹਮਣੇ ਆਣਗੀਆਂ ਆਪਾਂ ਨਾਲ ਦੇ ਨਾਲ ਤੁਹਾਨੂੰ ਸ਼ੇਅਰ ਕਰਾਂ। ਪਰ ਤੇ ਰਾਉਂਡ ਤੁਸੀਂ ਕੁਝ ਕਹੇ ਸੀ ਕਿ ਜੋ ਵੈਪਨ ਆਫ ਅਫੈਂਸ ਹੈਗਾ ਉਹ ਰਿਕਵਰ ਹੋ ਚੁੱਕਾ ਹੈ। ਉਹ ਨਾਦਾ ਲਾਇਸੈਂਸੀ ਵੈਪਨ ਦੇੰਮੀ ਆ ਚੱਲ ਰਹਾਂ ਜੋ ਚਲੇ ਹੈ ਸੰਗੁੱਥੋਂ ਜੋ ਖੋਲ ਬਰਾਮਦ ਹੋਏ ਤੇ ਉਹ ਅਸੀਂ ਖੋਲ ਵੀ ਲੈ ਲਿੱਤੇ ਤੇ ਉਹਨਾਂ ਦਾ ਵੀ ਅੱਗੇ ਫਰੈਂਸਿਕ ਅਨਲਿਸਿਸ ਕੀਤਾ ਜਾਵੇ ਹਾਂਜੀ ਪ੍ਰੈਸ ਨੋਟ ਹੈਗਾ ਤੁਹਾਨੂੰ ਪ੍ਰੈਸ ਨੋਟ ਸ਼ੇਅਰ ਕਰ ਦਿੰਦੇ ਹਾਂ ਜੀ ਉਸ ਦੇ ਵਿੱਚ ਮਰਡਰ ਦੀ ਤੇ ਕਾਂਸਪੀਰੇਸੀ ਦੀ ਜੋ ਬੀ ਐਨ ਐਸ ਦੀ ਨਵੀਂ ਧਾਰਾਵਾਂ 103 ਅਤੇ 61 2 ਬੀ ਐਨ ਐਸ ਦੇ ਵਿੱਚ ਤੇ ਆਰਮਜ਼ ਐਕਟ ਦੇ ਵਿੱਚ ਪਰਚਾ ਦਤਾ ਗਿਆ